ਕਹਿੰਦੇ ਨੇ ਕਿ ਧਰਤੀ ਤੇ ਜੀਵਨ ਜੀਣ ਲਈ ਹਵਾ ਅਤੇ ਪਾਣੀ ਦੀ ਬੇਹੱਦ ਜ਼ਰੂਰਤ ਹੁੰਦੀ ਹੈ। ਸਾਨੂੰ ਇਹਨਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਧਰਤੀ ਹੇਠਲੇ ਪਾਣੀ ਨੂੰ ਬਚਾਉਣ ਅਤੇ ਧਰਤੀ ਹੇਠਲੇ ਪਾਣੀ ਦੇ ਪੱਧਰ ਨੂੰ ਉੱਚਾ ਚੱਕਣ ਲਈ ਪੰਜਾਬ ਦੇ ਚੁਹੱਤਰ ਸਾਲਾਂ ਦੇ ਇਤਿਹਾਸ ਵਿੱਚ ਸਭ ਤੋਂ ਵੱਡਾ ਪ੍ਰੋਜੈਕਟ ਦਾ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਪਿੰਡ ਨਾਗਰਾ ਵਿਖੇ ਨੀਂਹ ਪੱਥਰ ਰੱਖਿਆ ਗਿਆ। ਕਰੋੜਾਂ ਰੁਪਏ ਦੀ ਲਾਗਤ ਨਾਲ ਬਣਨ ਵਾਲੇ ਇਸ ਪ੍ਰੋਜੈਕਟ ਦਾ ਵਿਭਾਗ ਦਾ ਹੁਣ ਤੱਕ ਕਰੋੜਾਂ ਰੁਪਏ ਦਾ ਖਰਚ ਆਵੇਗਾ। ਇਹ ਪ੍ਰੋਜੈਕਟ ਵਿਭਾਗ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ। ਇਸ ਪ੍ਰੋਜੈਕਟ ਦੀ ਉਸਾਰੀ ਤੇ ਪੰਜ ਕਰੋੜ ਤਿਹੱਤਰ ਲੱਖ ਸਬਸਿਡੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਵੇਗੀ। ਇਸ ਪ੍ਰੋਜੈਕਟ ਅਧੀਨ ਕੁੱਲ ਛੱਬੀ ਕਿਲੋਮੀਟਰ ਲੰਬੀ ਪਾਈਪਲਾਈਨ ਵਿਛਾਈ ਜਾਵੇਗੀ, ਜਿਸ ਨਾਲ ਪੰਜ ਸੌ ਚਾਲੀ ਹੈਕਟੇਅਰ ਰਕਬਾ ਖੇਤਾਂ ਦੀ ਸਿੰਚਾਈ ਲਈ ਕਵਰ ਕੀਤਾ ਜਾਵੇਗਾ, ਜਿਸ ਨਾਲ ਸੈਂਕੜੇ ਪਰਿਵਾਰਾਂ ਨੂੰ ਲਾਭ ਮਿਲੇਗਾ।
ਦੇਖੋ, ਇਸ ਤਰ੍ਹਾਂ ਕਿ ਜਿਸ ਦਿਨ ਦੀ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਦਿਨ ਤੋਂ ਹੀ ਅਸੀਂ ਲੋਕ ਜੋ ਪਿਛਲੇ ਸਮੇਂ ਤੇ ਪਿਛਲੇ ਪਚੱਤਰ ਸਾਲਾਂ ਤੋਂ ਪੰਜਾਬ ਦੇ ਲੋਕਾਂ ਦੇ ਮਸਲੇ ਮੁੱਦੇ ਪੈਂਡਿੰਗ ਪਏ ਸੀਗੇ, ਜਿਨ੍ਹਾਂ ਵੱਲ ਕੋਈ ਵੀ ਸਰਕਾਰ ਨੇ ਗੌਰ ਨਹੀਂ ਫਰਮਾਈ ਹੈਗੀ, ਉਹਨਾਂ ਨੂੰ ਹੱਲ ਕਰਨ ਦੇ ਵਿੱਚ ਲੱਗੇ ਹੋਏ ਹਾਂ। ਪੰਜਾਬ ਦੀ ਜਿੰਦ ਜਾਨ ਕਿਸਾਨ ਹੈ, ਕਿਸਾਨ ਦੀ ਜਿੰਦ ਜਾਨ ਖੇਤ ਹੈ ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ ਹੈ। ਹੁਣ ਤੱਕ ਦੀਆਂ ਸਰਕਾਰਾਂ ਤੇ ਲੀਡਰ ਕੋਈ ਆਪਦੇ ਆਪ ਨੂੰ ਪਾਣੀਆਂ ਦਾ ਮਸੀਹਾ, ਕੋਈ ਆਪਦੇ ਆਪ ਨੂੰ ਕਿਸਾਨਾਂ ਦਾ ਮਸੀਹਾ ਤਾਂ ਜ਼ਰੂਰ ਕਹਾਉਂਦੇ ਰਹੇ, ਪਰ ਇਹ ਪਹਿਲੀ ਵਾਰੀ ਹੋਇਆ ਕਿ ਕੋਈ ਪੰਜਾਬ ਦਾ ਮੁੱਖ ਮੰਤਰੀ ਆਪ ਕਿਸਾਨ ਦੀ ਮੁਸ਼ਕਿਲ ਸਮਝਦਾ ਹੋਇਆ ਉਹ ਹੱਲ ਪੰਜਾਬ ਦੇ ਕਿਸਾਨਾਂ ਦੇ ਮਸਲੇ ਕਰਨ ਲੱਗਿਆ ਹੈ। ਔਰ ਨਹਿਰੀ ਪਾਣੀ ਨੂੰ, ਜਿਹਨੂੰ ਕਿ ਕਿਸਾਨ ਵੀਰ ਭੁੱਲਦੇ ਜਾ ਰਹੇ ਸੀਗੇ, ਉਹਨਾਂ ਨਹਿਰੀ ਖਾਲਿਆਂ ਨੂੰ ਅ- ਅ, ਨੂੰ ਦੁਬਾਰਾ ਮੁੜ ਸੁਰਜੀਤ ਦਾ ਕ- ਕਰਨ ਦਾ ਕੰਮ ਜਿਹੜਾ ਉਹ ਦੋ ਸਾਲ ਪਹਿਲਾਂ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਅਠਾਹਠ ਕਰੋੜ ਰੁਪਏ ਦੀਆਂ ਅੰਡਰਗਰਾਉਂਡ ਪਾਈਪਲਾਈਨਾਂ ਦਾ ਕੰਮ ਹੈ ਜਿਹੜਾ ਉਹ ਸਿਰਫ ਔਰ ਸਿਰਫ ਸੁਨਾਮ ਹਲਕੇ ਦੇ ਵਿੱਚ ਅਸੀਂ ਅ, ਚਾਲੂ ਕਰਵਾ ਚੁੱਕੇ ਹਾਂ, ਜਿਹ 'ਚੋਂ ਪੰਜਾਹ ਪਰਸੈਂਟ ਦਾ ਕੰਮ ਕੰਪਲੀਟ ਹੋ ਗਿਆ। ਪੰਜਾਹ ਪਰਸੈਂਟ ਦਾ ਕੰਮ ਜਿਹੜਾ ਹੁਣ ਫਸਲ ਵੱਢੀ ਜਾਣ ਤੇ ਹੋ ਜਾਏਗਾ। ਤੇ ਅੱਜ ਦ- ਅ, ਦਾ ਜੋ ਪ੍ਰੋਜੈਕਟ ਹੈ, ਜੋ ਪਰਪਸ ਹੈ, ਮਕਸਦ ਹੈ ਨਾਗਰੇ ਪਿੰਡ ਆਉਣ ਦਾ, ਜਦੋਂ ਮੈਨੂੰ ਹਲਕੇ ਦੇ ਲੋਕਾਂ ਨੇ ਮਾਣ ਬਖਸ਼ਿਆ ਤੇ ਇਸ ਨਗਰ ਦੇ ਵਿੱਚ ਜਦੋਂ ਆਏ, ਇਲੈਕਸ਼ਨਾਂ ਤੋਂ ਪਹਿਲਾਂ ਵੀ ਇਹਨਾਂ ਦਾ ਇੱਕੋ ਹੀ ਹੁਕਮ ਸੀਗਾ ਕਿ ਜੀ ਸਾਡੇ ਅ, ਤਕਰੀਬਨ ਸਾਢੇ ਤੇਰਾਂ ਸੌ ਕਿੱਲੇ ਨੂੰ ਪਾਣੀ ਨਹੀਂ ਲੱਗਦਾ ਹੈਗਾ, ਨਹਿਰੀ ਪਾਣੀ ਨਹੀਂ ਲੱਗਦਾ ਹੈਗਾ। ਤੇ ਉਸ ਦਿਨ ਤੋਂ ਹੀ ਅਸੀਂ ਇਹਦੇ ਉੱਪਰ ਜਦੋਜਹਿਦ ਸ਼ੁਰੂ ਕੀਤੀ ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪਚੱਤਰ ਸਾਲਾਂ ਦੇ ਪੰਜਾਬ ਦੇ, ਆਜ਼ਾਦ ਭਾਰਤ ਦੇ ਪਚੱਤਰ ਸਾਲਾਂ ਦੇ ਪੀਰੀਅਡ ਦੌਰਾਨ ਇਹ ਪਹਿਲੀ ਵਾਰੀ ਕਿਸੇ ਇੱਕ ਪਿੰਡ ਵਾਸਤੇ ਛੇ ਕਰੋੜ ਸੈਂਤੀ ਲੱਖ ਰੁਪਏ ਦਾ ਮੇਨ ਬ੍ਰਾਂਚ ਦੇ ਵਿੱਚੋਂ, ਘੱਗਰ ਬ੍ਰਾਂਚ ਪੈਂਦੀ ਹੈ ਇਹ, ਘੱਗਰ ਮੇਨ ਲਾਈਨ, ਇਹ ਤੋਂ ਛੇ ਕਰੋੜ ਸੈਂਤੀ ਲੱਖ ਰੁਪਏ ਦੇ ਨਾਲ ਤਕਰੀਬਨ ਛੱਬੀ ਕਿਲੋਮੀਟਰ ਲੰਬੀ ਪਾਈਪਲਾਈਨ, ਤੇਰਾਂ ਸੌ ਪੰਜਾਹ ਕਿੱਲਾ, ਸਾਢੇ ਤੇਰਾਂ ਸੌ ਕਿੱਲਾ ਨਹਿਰੀ ਪਾਣੀ ਨਾਲ ਰਵੇਗਾ ਔਰ ਦੋ ਸੌ ਸੱਠ ਘਰਾਂ ਨੂੰ ਇਹਦਾ ਫਾਇਦਾ ਜਿਹੜਾ ਉਹ ਹੋਏਗਾ। ਹੁਣ ਤੱਕ ਪਝੱਤਰ ਸਾਲਾਂ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ, ਨਗਰ ਵਾਲੇ ਖੜੇ ਨੇ, ਪਿੰਡ ਵਾਲੇ, ਇਹਨਾਂ ਨੇ ਦੁਹਾਈਆਂ ਪਾਈਆਂ, ਪਰ ਕਿਸੇ ਸਰਕਾਰ ਨੇ ਇਹਨਾਂ ਦੀ ਸਾਰ ਨਹੀਂ ਸੁਣੀ ਹੈਗੀ। ਤੇ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ, ਮਾਣ ਹੈ ਕਿ ਇਸ ਕੰਮ ਨੂੰ ਸ਼ੁਰੂ ਕਰਨ ਦਾ ਸੁਭਾਗ ਹੈ ਜਿਹੜਾ ਉਹ ਮੈਨੂੰ ਪ੍ਰਾਪਤ ਹੋਇਆ। ਆ ਸਾਡੇ ਮਹਿਕਮੇ ਵਾਲੇ ਐਕਸੀਅਨ ਸਾਹਿਬ ਖੜੇ ਨੇ। ਇਹ ਅੱਜ ਸਵੇਰੇ ਸਾਡੀ ਗੱਲ ਚੱਲ ਰਹੀ ਸੀਗੀ, ਕਹਿੰਦੇ ਜੀ ਸੱਠ ਸਾਲ ਦੀ ਸਰਵਿਸ ਤਾਂ ਸਾਡੇ ਪਰਿਵਾਰ ਦੀ ਹੋ ਗਈ, ਵੀਹ ਸਾਲ ਤੁਹਾਨੂੰ ਹੋ ਗਈ ਜੀ ਸਰਵਿਸ ਦੇ ਵਿੱਚ ਤੇ ਚਾਲੀ ਸਾਲ ਇਹਨਾਂ ਦੇ ਫਾਦਰ ਨੇ ਸਰਵਿਸ ਕੀਤੀ ਹੈ ਇਸੇ ਵਿਭਾਗ ਦੇ ਵਿੱਚ। ਪਰ ਸੱਠ ਸਾਲਾਂ ਦੇ ਵਿੱਚ, ਸੱਠ ਸਾਲਾਂ ਦੇ ਵਿੱਚ ਕੀ, ਚੁਹੱਤਰ ਸਾਲਾਂ ਦੇ ਵਿੱਚ ਅੱਜ ਤੱਕ ਕੋਈ ਇੱਕ ਸਿੰਗਲ ਵੱਡਾ ਪ੍ਰੋਜੈਕਟ, ਇੰਨਾ ਵੱਡਾ ਪ੍ਰੋਜੈਕਟ ਪੂਰੇ ਪੰਜਾਬ ਦੇ ਵਿੱਚ ਮਨਜ਼ੂਰ ਨਹੀਂ ਹੋਇਆ ਹੈਗਾ, ਜਿਹਦੀ ਅੱਜ ਨਾਗਰੇ ਦੇ ਵਿੱਚ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਸਾਰੇ ਨਗਰ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਔਰ ਮਹਿਕਮੇ ਨੂੰ ਵੀ ਇਹੀ ਬੇਨਤੀ ਹੈ, ਇਹੀ ਹਦਾਇਤਾਂ ਨੇ ਕਿ ਬੜੀ ਜਲਦ ਜਦੋਂ ਹੀ ਫਸਲਾਂ ਵੱਢੀਆਂ ਜਾਂਦੀਆਂ ਨੇ, ਇਮੀਡੀਏਟਲੀ ਕੰਮ ਤਾਂ ਹੁਣ ਤੋਂ ਹੀ ਸ਼ੁਰੂ ਹੋ ਜਾਏਗਾ, ਪਰ ਜਲਦ ਤੋਂ ਜਲਦ ਇਹ ਕੰਮ ਹੈ ਜਿਹੜਾ ਇਹ ਪੂਰਾ ਕੀਤਾ ਜਾਵੇ, ਤਾਂ ਕਿ ਜੋ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡਾ ਸਾਰਿਆਂ ਦਾ ਸੁਪਨਾ ਹੈ ਕਿ ਹਰ ਖੇਤ ਨੂੰ ਨਹਿਰੀ ਪਾਣੀ ਹੈ ਜਿਹੜਾ ਉਹ ਪਹੁੰਚੇ, ਤੇ ਤਾਂ ਹੀ ਪੰਜਾਬ ਨੂੰ ਅਸਲ ਮਾਇਨੇ ਦੇ ਵਿੱਚ ਰੰਗਲਾ ਪੰਜਾਬ ਆਪਾਂ ਬਣਾ ਸਕਦੇ ਹਾਂ।
ਸਰ, ਤੁਹਾਡਾ ਇਹ ਵਿਭਾਗ ਦਾ ਪਤਾ ਲੱਗਿਆ ਕਿ ਸਭ ਤੋਂ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਜੀ।
ਇਹੀ ਮੈਂ ਦੱਸਿਆ ਨਾ ਜੀ ਕਿ ਪਿਛਲੇ ਚੁਹੱਤਰ ਸਾਲਾਂ ਦੇ ਵਿੱਚ ਇਸ ਵਿਭਾਗ ਵੱਲੋਂ ਛੇ ਕਰੋੜ ਸੈਂਤੀ ਲੱਖ ਰੁਪਏ ਦਾ ਇੱਕ ਸਿੰਗਲ ਪ੍ਰੋਜੈਕਟ ਹੈ ਉਹ ਅੱਜ ਤੱਕ ਕਦੇ ਮਨਜ਼ੂਰ ਨਹੀਂ ਹੋਇਆ ਹੈਗਾ, ਜਿਹਦਾ ਸੁਭਾਗ ਨਾਗਰੇ ਪਿੰਡ ਨੂੰ ਅੱਜ ਹਾਸਲ ਹੋ ਰਿਹਾ ਹੈ।
ਲੋਕ ਸਭਾ
ਸਰ, ਕਿੰਨੇ ਕੁ ਟਾਈਮ ਦਾ ਟਾਈਮ ਹੈ ਜਦੋਂ ਤੱਕ ਪੂਰਾ ਹੋ ਜਾਏਗਾ ਪ੍ਰੋਜੈਕਟ?
ਟਾਈਮਲਾਈਨ ਕੀ ਹੈ ਜੀ ਤੁਹਾਡੀ?
ਇਹ ਦੋ ਹਜ਼ਾਰ ਚੌਵੀ, ਇਕੱਤੀ ਸੱਤ ਦੋ ਹਜ਼ਾਰ ਚੌਵੀ ਤੱਕ।
ਦੋ ਹਜ਼ਾਰ ਚੌਵੀ ਦੇ ਵਿੱਚ। ਇਹਦੇ 'ਚ ਹੁੰਦਾ ਕੀ ਹੈ, ਪਾਈਪਲਾਈਨਸ ਕਾਫੀ ਪੈ ਵੀ ਚੁੱਕੇ ਪਹਿਲਾਂ ਸ਼ੁਰੂ ਕਰ ਜਿਹੜਾ, ਕਿਉਂਕਿ ਫਸਲ ਜਦੋਂ ਵੱਢੀ ਜਾਣੀ ਹੈ ਉਹਦੀ ਪਾਈਪਾਂ ਪੈਣੀਆਂ ਨੇ ਫਿਰ ਜੀ। ਜੇ ਸਾਨੂੰ ਕਿਸਾਨ ਵੀਰ ਕਹਿਣਗੇ ਵੀ ਕੋਈ ਗੱਲ ਨਹੀਂ ਜੀ, ਜਿੰਨਾ ਕਿ ਜੇ ਫਸਲ ਉਨੀ ਕੁ ਮਾੜੀ ਮੋਟੀ ਖਰਾਬ ਹੁੰਦੀ ਵੀ ਹੈ, ਤੁਸੀਂ ਅੱਜ ਹੀ ਸਾਰੀ ਧੁਰ ਤੋਂ ਧੁਰ ਕਰ ਦਿਓ, ਅਸੀਂ ਤਾਂ ਅੱਜ ਦੀ ਕਰ ਦਾਂਗੇ। ਪਰ ਉਹ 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 ਫੈਸਲਾ ਜਿਹੜਾ ਉਹ ਉਹ ਫੈਸਲਾ ਜਿਹੜਾ ਹਾਂ ਮਹੀਨਾ ਰਹਿ ਗਿਆ, ਉਹ ਫੈਸਲਾ ਜਿਹੜਾ ਉਹ ਮੇਰੇ ਕਿਸਾਨ ਵੀਰਾਂ ਨੇ, ਮੇਰੇ ਪਿੰਡ ਵਾਲੇ ਭਰਾਵਾਂ ਨੇ ਕਰਨਾ ਕਿ ਕਦੋਂ ਕਿਵੇਂ ਇਹਨਾਂ ਨੇ ਜਿੰਨਾ ਜਿੰਨਾ ਇਹ ਸਾਨੂੰ ਸਾਥ, ਜਿੰਨਾ ਜਿੰਨਾ ਸਾਨੂੰ ਹਰੀ ਝੰਡੀ ਦੇਈ ਜਾਣਗੇ, ਮਹਿਕਮੇ ਨੇ ਨਹੀਂ ਰੁਕਣਾ, ਸਰਕਾਰ ਨੇ ਨਹੀਂ ਰੁਕਣਾ।
ਫਸਲ ਤੇ
ਹਰੀ ਝੰਡੀ ਜਿਵੇਂ ਜਿਵੇਂ ਕਿਸਾਨ ਵੀਰਾਂ ਦੀ ਹੋਈ ਚੱਲੂਗੀ, ਉਵੇਂ ਪਾਈਪਲਾਈਨ ਪੈ ਜਾਣਗੇ, ਦੋ ਹਜ਼ਾਰ ਚੌਵੀ ਦੇ ਵਿੱਚ ਕੰਪਲੀਟ ਕਰ ਦਾਂਗੇ ਜੀ।
ਅਮਨ ਜੀ, ਇਹ ਲੋਕ ਸਭਾ ਚੋਣਾਂ ਸਿਰ ਤੇ ਹੈਗੀ ਹੈ।
ਅੱਜ ਜਿਹੜੇ ਤੁਸੀਂ ਰਾਗੀ, ਤੁਸੀਂ ਮੈਂ ਵੋਟਾਂ ਦੀ ਗੱਲ ਕਿਉਂ ਕਰਦੇ ਹੋ? ਕਦੇ ਕੰਮ ਦੀ ਗੱਲ ਵੀ ਕਰ ਲਿਆ ਕਰੋ।
ਉਹ ਸਰ ਚੋਣਾਂ ਦੇ, ਹਾਂਜੀ।
ਛੱਡੋ ਵੋਟਾਂ, ਕੰਮ ਦੀ ਗੱਲ ਕਰੀਏ।
ਸਰ, ਇੱਕ ਜਿਹੜੇ ਪੁਰਾਣੇ ਖਾਲ ਢਹਿ ਚੁੱਕੇ ਨੇ, ਨਵੀਨੀਕਰਨ ਵਾਸਤੇ ਕਿੱਥੇ ਕਿਸਾਨ ਅਪਰੋਚ ਕਰਨ ਉਹਦੇ ਵਾਸਤੇ?
ਮਹਿਕਮੇ ਨੂੰ ਕਰ ਰਹੇ ਜੀ, ਉਹ 'ਚ ਕੀ ਦਿੱਕਤ ਹੈ? ਜਿੱਥੇ ਹੁਣ ਤੁਹਾਨੂੰ ਮੈਂ ਦੱਸ ਰਿਹਾ ਹਾਂ ਵੀ ਇਕੱਲੇ ਸੁਨਾਮ ਹਲਕੇ ਦੇ ਵਿੱਚ ਅਠਾਹਠ ਕਰੋੜ ਦੇ ਕੰਮ ਨੇ ਜਿਹੜੇ ਅੰਡਰਗਰਾਉਂਡ ਪਾਈਪਲਾਈਨਾਂ ਦੇ ਮੋਘਿਆਂ ਦੇ, ਉਹ ਚੱਲ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਦੇਖੋ ਕਿੰਨੇ ਦੇ ਚੱਲ ਰਹੇ ਹੋਣਗੇ। ਮੈਂ ਤੁਹਾਨੂੰ ਆਪਦੀ ਗੱਲ ਦੱਸ ਦਿੰਦਾ ਕਿ ਮੇਰੇ ਫਾਦਰ ਸਾਹਿਬ ਵੇਲੇ ਜਦੋਂ ਐਮਐਲਏ ਮੰਤਰੀ ਸੀਗੇ, ਉਦੋਂ ਬਹੁਤ ਗਿਣਤੀ ਲੋਕ ਨੇ ਜਿਹੜੇ ਉਹ ਪਿੰਡ ਦੇ ਵਿੱਚ ਪਾਣੀ ਦੀ ਵਾਰੀ ਵਾਸਤੇ ਆਉਂਦੇ ਸੀਗੇ ਤੇ ਉਸ ਤੋਂ ਮਗਰੋਂ ਹੌਲੀ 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 ਆਉਣੀ ਭੁੱਲ ਗਏ ਸੀਗੇ। ਨਹਿਰੀ ਮੋਘਿਆਂ ਨੂੰ, ਖਾਲਾਂ ਨੂੰ, ਨਹਿਰੀ ਪਾਣੀ ਨੂੰ ਲੋਕ ਭੁੱਲ ਹੀ ਗਏ। ਹੁਣ ਦੁਬਾਰਾ ਉਹ ਸਾਰਾ ਕੁਝ ਅਸੀਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸੁਰਜੀਤ ਕੀਤਾ। ਜੇ ਕਿਸੇ ਨੂੰ ਇਹੋ ਜਿਹੀ ਕੋਈ ਦਿੱਕਤ ਆਉਂਦੀ ਹੈ ਤੇ ਤੁਸੀਂ ਮਹਿਕਮੇ ਨੂੰ ਅਪਰੋਚ ਕਰੋ, ਸਾਨੂੰ ਦੱਸੋ, ਪਹਿਲ ਦੇ ਆਧਾਰ ਤੇ ਉੱਪਰ ਉਹ ਕਿਸਾਨ ਭਰਾਵਾਂ ਦਾ ਮਸਲਾ ਹੱਲ ਕਰਕੇ ਦੇਵਾਂਗੇ।
ਸ਼੍ਰੋਮਣੀ ਅਕਾਲੀ ਦਲ ਇਹ ਕਹਿ ਰਿਹਾ ਜੀ, ਜਿਹੜੀ ਕਾਰਵਾਈ ਜਿਹੜੀ ਕੀਤੀ ਹੈਗੀ ਹੈ ਜੀ।
ਛੱਡੋ ਜੀ, ਕਹੇ ਜੇ ਸ਼ੁਭ ਮੌਕੇ ਮਨਹੂਸ ਗੱਲਾਂ ਕਰੀ ਜਾਂਦੇ ਹੋ।
ਸਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਨਾਗਰਾ ਦੇ ਵਿੱਚ ਜਿਹੜਾ ਇਹ ਪਾਈਪਲਾਈਨ ਦਾ ਪ੍ਰੋਜੈਕਟ ਹੈਗਾ ਜੀ, ਅੱਜ ਉਦਘਾਟਨ ਮੰਤਰੀ ਸਾਹਿਬ ਨੇ ਕੀਤਾ ਹੈ?
ਇਹ ਜਿਹੜਾ ਨਾਗਰੇ ਦਾ ਪ੍ਰੋਜੈਕਟ ਹੈ, ਇਹ ਅ, ਲਗਭਗ ਤੇਰਾਂ ਸੌ ਪੰਜਾਹ ਏਕੜ ਰਕਬੇ ਨੂੰ ਸਿੰਚਾਈ ਦੀ ਸਹੂਲਤ ਦੇਣ ਲਈ ਉਸਾਰਿਆ ਜਾ ਰਿਹਾ ਹੈ। ਤੇ ਇਹ ਅ, ਸਭ ਤੋਂ ਮੇਨ ਗੱਲ ਮੈਂ ਦੱਸਣਾ ਚਾਹੂੰਗਾ ਵੀ ਇਹ ਵਿਭਾਗ ਨੂੰ ਲਗਭਗ ਸੱਠ ਪੈਂਹਠ ਸਾਲ ਹੋ ਗਏ ਪਾਈਪਾਂ ਦਾ ਅ, ਕੰਮ ਕਰਦੇ। ਭਾਰਤ ਵਿੱਚ ਪਹਿਲਾ ਵਿਭਾਗ ਸੀਗਾ ਭੂਮੀ ਅਤੇ ਜਲ ਸੰਭਾਲ ਵਿਭਾਗ, ਜਿਹਨੇ ਪਾਈਪਾਂ ਸਿੰਚਾਈ ਲਈ ਵਰਤਣੀਆਂ ਸ਼ੁਰੂ ਕੀਤੀਆਂ। ਤੇ ਇਸ ਸਾਰੀ ਹਿਸਟਰੀ ਦੇ ਵਿੱਚ ਇਸ ਜਿਹੜਾ ਕੱਲਾ ਪ੍ਰੋਜੈਕਟ ਹੈ, ਛੇ ਪੁਆਇੰਟ ਸੈਂਤੀ ਕਰੋੜ ਦਾ ਪ੍ਰੋਜੈਕਟ ਹੈ ਤੇ ਰਾਜ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਹੁਣ ਤੱਕ ਦਾ। ਇਸ ਤੋਂ ਪਹਿਲਾਂ ਇੱਕ ਪ੍ਰੋਜੈਕਟ ਸੀਗਾ ਬਠਿੰਡੇ ਦਾ, ਉਹ ਪੰਜ ਕਰੋੜ ਦਾ ਸੀ ਤੇ ਉਸ ਨੂੰ ਵੀ ਟੱਪ ਕੇ ਅ, ਨਾਗਰੇ ਵਾਸੀਆਂ ਨੂੰ ਅੱਜ ਛੇ ਸੌ ਛੇ ਪੁਆਇੰਟ ਸੈਂਤੀ ਕਰੋੜ ਦੀ ਜਿਹੜੀ ਪ੍ਰੋਜੈਕਟ ਇੱਥੇ ਲਿਆਂਦਾ ਗਿਆ। ਇਹਦੇ ਨਾਲ ਤੇਰਾਂ ਸੌ ਪੰਜਾਹ ਏਕੜ, ਮੈਂ ਪਹਿਲਾਂ ਦੱਸਿਆ, ਤੇਰਾਂ ਸੌ ਪੰਜਾਹ ਏਕੜ ਰਕਬੇ ਨੂੰ ਸਿੰਚਾਈ ਦੀ ਸਹੂਲਤ ਮਿਲੂਗੀ ਤੇ ਲਗਭਗ ਛੱਬੀ ਕਿਲੋਮੀਟਰ ਲੰਬੀ ਪਾਈਪਲਾਈਨ ਵਿਛਾਈ ਜਾਊਗੀ, ਜੋ ਕਿ ਆਪਣੇ ਆਪ 'ਚ ਹੀ ਬਹੁਤ ਜ਼ਿਆਦਾ ਅ, ਲੰਬਾਈ ਦੀ ਪਾਈਪਲਾਈਨ ਹੈ। ਤੇ ਇਸ ਦੇ ਵਿੱਚ ਲਗਭਗ ਦੋ ਸੌ ਸੱਠ ਅ, ਕਿਸਾਨ ਪਰਿਵਾਰਾਂ ਨੂੰ ਫਾਇਦਾ ਹੋਊਗਾ। ਦੋ ਸੌ ਸੱਠ ਜਿਹੜੇ ਕਿਸਾਨ ਪਰਿਵਾਰ ਨੇ, ਉਹਨਾਂ ਦੇ ਵਿੱਚੋਂ ਅ, ਇੱਕ ਸੌ ਅਠਾਹਠ ਛੋਟੇ ਕਿਸਾਨ ਨੇ, ਮਤਲਬ ਢਾਈ ਏਕੜ ਜਾਂ ਪੰਜ ਏਕੜ ਤੋਂ ਘੱਟ ਰਕਬੇ ਵਾਲੇ ਨੇ, ਤੇ ਪੈਂਤੀ ਐਸਸੀ ਭਾਈਚਾਰੇ ਦੇ ਨੇ, ਬਾਕੀ ਸਾਰੇ ਦਰਮਿਆਨੇ ਕਿਸ- ਕਿਸਾਨ ਨੇ ਇਹਦੇ ਵਿੱਚ। ਤੇ ਇਹਦੇ ਵਿੱਚ ਲਗਭਗ ਨੱਬੇ ਪਰਸੈਂਟ ਸਬਸਿਡੀ ਦਿੱਤੀ ਜਾਊਗੀ, ਨੱਬੇ ਪਰਸੈਂਟ। ਬਾਕੀ ਜਿਹੜਾ ਦਸ ਪਰਸੈਂਟ ਹਿੱਸਾ ਉਹ ਕਿਸਾਨਾਂ ਵੱਲੋਂ, ਉਹਨਾਂ ਨੇ ਆਲਰੇਡੀ ਇੱਕ ਵਾਟਰ ਯੂਜ਼ਰ ਸੁਸਾਇਟੀ ਬਣਾਈ ਹੈ ਇਹਨਾਂ ਦੇ, ਜਿਹੜੀ ਕਿਸਾਨਾਂ ਨੇ ਇਕੱਠੇ ਹੋ ਕੇ, ਲਾਭਪਾਤਰੀ ਕਿਸਾਨਾਂ ਨੇ, ਉਹਨਾਂ ਨੇ ਆਪਣੇ ਅਕਾਊਂਟ 'ਚ ਉਹ ਪੈਸਾ ਜਮ੍ਹਾਂ ਕੀਤਾ ਹੋਇਆ ਤੇ ਜਿਉਂ-ਜਿਉਂ ਪ੍ਰੋਜੈਕਟ ਦੀ ਉਸਾਰੀ ਹੁੰਦੀ ਜਾਊਗੀ, ਫੰਡ ਰਿਲੀਜ਼ ਹੁੰਦਾ ਜਾਊਗਾ। ਇਹ ਪ੍ਰੋਜੈਕਟ ਅਸੀਂ ਦੋ ਫੇਜ਼ਿਸ, ਕਿਉਂਕਿ ਪ੍ਰੋਜੈਕਟ ਆਪਣੇ ਆਪ 'ਚ ਬਹੁਤ ਵੱਡਾ ਪ੍ਰੋਜੈਕਟ ਹੈ ਤੇ ਇਹਨੂੰ ਅਸੀਂ ਦੋ ਫੇਜ਼ਿਸ 'ਚ ਮੁਕੰਮਲ ਕਰਾਂਗੇ। ਪਹਿਲਾ ਫੇਜ਼ ਇਸੀ ਸਾਲ ਮੁਕੰਮਲ ਹੋ ਜਾਊਗਾ ਤੇ ਜਿਹੜਾ ਦੂਜਾ ਫੇਜ਼ ਹੈਗਾ ਇਹਦਾ, ਉਹ ਅਗਲੇ ਸਾਲ ਅ, ਕਣਕਾਂ ਦੀ ਅ, ਵਾਢੀ ਤੋਂ ਬਾਅਦ ਉਹ ਮੁਕੰਮਲ ਕਰ ਲਿਆ ਜਾਊਗਾ। ਮਤਲਬ ਪ੍ਰੋਜੈਕਟ ਦੋ ਹਜ਼ਾਰ ਪੱਚੀ 'ਚ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ।
ਸਰ, ਪਿਛਲੇ ਸਾਲਾਂ ਦੇ ਵਿੱਚ ਤਾਂ ਨਹੀਂ ਕੋਈ ਇੰਨਾ ਵੱਡਾ ਪ੍ਰੋਜੈਕਟ ਜਿਹੜਾ ਜੀ ਉਸਾਰਿਆ ਗਿਆ?
ਨਹੀਂ ਜੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਸੱਠ ਸਾਲ, ਪੈਂਹਠ ਸਾਲ ਦੀ ਮਹਿਕਮੇ ਦੀ ਹਿਸਟਰੀ ਹੈ। ਛੇ ਪੁਆਇੰਟ ਸੈਂਤੀ ਕਰੋੜ ਦਾ ਛੱਬੀ ਕਿਲੋਮੀਟਰ ਆਰਸੀਸੀ ਪਾਈਪਾਂ ਦੀ ਮੈਂ ਗੱਲ ਕਰ ਰਿਹਾ, ਹੋਰ ਹੋਰ ਕਿਸੇ ਕਿਸਮ ਦੀਆਂ ਨਹੀਂ। ਇਸ ਤੋਂ ਵੱਡਾ ਪ੍ਰੋਜੈਕਟ ਰਾਜ ਦੇ ਵਿੱਚ ਅੱਜ ਤੱਕ ਕਿਸੇ ਨੂੰ ਕਦੇ ਨਹੀਂ ਉਸਾਰਿਆ ਗਿਆ।
ਇੱਕ ਸਰ ਜਿਹੜੇ
ਅਵੇਅਰਨੈਸ, ਐਸੀ ਗੱਲ ਨਹੀਂ, ਅਵੇਅਰਨੈਸ ਹੈਗੀ ਆ, ਬਟ ਇਹਦੇ ਵਿੱਚ ਜਿਹੜੇ ਜਿਹੜੇ ਕਿਸਾਨ ਖਾਲ ਢਹਿ ਗਏ ਨੇ, ਇਹ ਮੈਂ ਤੁਹਾਨੂੰ ਅ, ਦੱਸਣਾ ਚਾਹਾਂਗਾ, ਦੋ ਚੀਜ਼ਾਂ ਹੁੰਦੀਆਂ ਨੇ। ਜਿਹੜਾ ਤਾਂ ਕਿਸਾਨ ਹੈਗੇ ਸ਼ੁਰੂ ਦੇ ਵਿੱਚ, ਉਹ ਤਾਂ ਪਾਣੀ ਮਿਲ ਜਾਂਦਾ ਉਹਨਾਂ ਨੂੰ। ਉਹ ਅ, ਜਦ ਅਸੀਂ ਪਾਈਪਾਂ ਵਾਸਤੇ ਕੋਈ ਪ੍ਰੋਜੈਕਟ ਆਉਂਦਾ, ਇਹਦੇ ਵਿੱਚ ਜਨਰਲੀ ਡਿਸਪਿਊਟ ਕੀ ਹੁੰਦਾ ਵੀ ਜਿਹੜੇ ਸ਼ੁਰੂ ਵਾਲੇ ਕਿਸਾਨ ਨੇ, ਉਹਨਾਂ ਨੂੰ ਤਾਂ ਪਾਣੀ ਮਿਲ ਰਿਹਾ ਹੁੰਦਾ। ਕਈ ਵਾਰ ਉਹ ਕਹਿੰਦੇ ਨੇ ਅਸੀਂ ਨਹੀਂ ਪਾਈਪਾਂ ਪਾਉਣੀਆਂ ਚਾਹੁੰਦੇ, ਕਿਉਂਕਿ ਇਹਦੇ ਵਿੱਚ ਦੇਖੋ ਜਿਹੜੀ ਸਬਸਿਡੀ ਮਿਲਣੀ ਹੈ, ਜਾਂ ਕਿਸਾਨਾਂ ਵੱਲੋਂ ਹਿੱਸਾ ਦਿੱਤਾ ਜਾਣਾ, ਉਹ ਸਾਰਿਆਂ ਵੱਲੋਂ ਬਰਾਬਰ ਦਿੱਤਾ ਜਾਣਾ। ਤਾਂ ਇਹ ਆਪਸ ਥੋੜ੍ਹੇ ਜਿਹੇ ਡਿਸਪਿਊਟ ਹੋਣ ਕਰਕੇ ਕਈ ਵਾਰ ਪ੍ਰੋਜੈਕਟਾਂ ਜਾਂ ਅ, ਨਹੀਂ ਹੁੰਦਾ। ਬਟ ਅਗਰ ਇਹ ਆਪਾਂ ਕ- ਕਹੀਏ ਜਾਂ ਇਹ ਸੋਚੀਏ ਵੀ ਅਵੇਅਰਨੈਸ ਨਹੀਂ ਹੈਗੀ, ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਾਕੀ ਅ, ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਾਂਗਾ ਵੀ ਭੂਮੀ ਅਤੇ ਜਲ ਸੰਭਾਲ ਵਿਭਾਗ ਲਗ- ਲਗਭਗ ਪਿਛਲੇ ਸੱਠ ਪੈਂਹਠ ਸਾਲ ਤੋਂ ਪਾਈਪਾਂ ਦਾ ਕੰਮ ਕਰ ਰਿਹਾ ਤੇ ਅ, ਕੋਈ ਟਾਈਮ ਇਹੋ ਜਿਹਾ ਸੀ ਪਾਈਪਾਂ ਵਾਲਾ ਮਹਿਕਮਾ ਹੀ ਕਿਹਾ ਜਾਂਦਾ ਸੀਗਾ। ਤੇ ਉਹ ਮੇਰੇ ਕਿਸੇ ਵੀ ਸੰਬੰਧਿਤ ਦਫ਼ਤਰ, ਮੈਂ ਸਿਰਫ ਇਸ ਜ਼ਿਲ੍ਹੇ ਦੀ ਹੀ ਗੱਲ ਨਹੀਂ ਕਰ ਰਿਹਾ, ਮੇਰੇ ਕਿਸੇ ਵੀ ਜ਼ਿਲ੍ਹੇ ਦੇ ਸੰਬੰਧਿਤ ਮੰਡਲ ਭੂਮੀ ਰੱਖਿਆ ਅਫਸਰ ਉਹਨੂੰ ਸੰਪਰਕ ਕਰ ਸਕਦੇ ਨੇ, ਜਾਂ ਸਾਡੀਆਂ ਵੈਬਸਾਈਟ ਹੈਗੇ, ਮੇਰੇ ਹੈੱਡ ਆਫਿਸ, ਸਾਰੇ ਫੋਨ ਨੰਬਰ, ਈਮੇਲ ਆਈਡੀ ਸਭ ਕੁਝ ਦਿੱਤਾ ਹੋਇਆ ਤੇ ਉਹਦੇ ਤੇ ਸੰਪਰਕ ਕਰ ਸਕਦੇ ਨੇ।